ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੇ ਸਮੇਂ ਜਦੋਂ ਜੰਨ ਤੁਰੀ ਤਾਂ ਨਗਰ ਦੇ ਨੇੜੇ ਡੇਰਾ ਕਰਕੇ ਜੈ ਰਾਮ ਜੀ ਨੇ ਮੂਲ ਚੰਦ ਜੀ ਨੂੰ ਜੰਝ ਦੇ ਆਉਣ ਦੀ ਖਬਰ ਭੇਜ ਦਿੱਤੀ। ਮੂਲ ਚੰਦ ਜੀ ਨੇ ਜੰਨ ਦਾ ਸਵਾਗਤ ਕਰਨ ਵਾਸਤੇ ਚੌਧਰੀ ਹਿੱਤੇ ਰੰਧਾਵੇ ਨੂੰ ਆਖਿਆ। ਚੌਧਰੀ ਹਿੱਤੇ ਨੇ ਆਪਣੇ ਪੁੱਤਰ ਅਜੀਤੇ ਨੂੰ ਆਖਿਆ ਕਿ ਮੈਂ ਤਾਂ ਉਮਰ ਵਡੇਰੀ ਕਰਕੇ ਭੱਜ ਦੌੜ ਨਹੀਂ ਕਰ ਸਕਦਾ, ਤੁਸੀਂ ਮੂਲ ਚੰਦ ਦੇ ਨਾਲ ਜਾ ਕੇ ਜੰਨ ਦਾ ਸਵਾਗਤ ਕਰੋ। ਚੌਧਰੀ ਅਜੀਤਾ ਮੂਲ ਚੰਦ ਅਤੇ ਉਸ ਦੇ ਹੋਰ ਸਾਕ ਸੰਬੰਧੀਆਂ ਨੂੰ ਨਾਲ ਲੈ ਕੇ ਜੰਨ ਨੂੰ ਅੱਗੋਂ ਜਾ ਕੇ ਮਿਲਿਆ। ਇੱਕ ਪਾਸੇ ਮੂਲ ਚੰਦ ਆਪਣੇ ਸੰਬੰਧੀਆਂ ਨੂੰ ਲੈ ਕੇ ਅਤੇ ਦੂਜੇ ਪਾਸੇ ਮਹਿਤਾ ਜੀ ਆਪਣੇ ਜਾਂਝੀਆਂ ਨੂੰ ਨਾਲ ਲੈ ਕੇ ਆਹਮੋ ਸਾਹਮਣੇ ਖੜ੍ਹੇ ਹੋ ਗਏ। ਜਦੋਂ ਦੋਹਾਂ ਕੁੜਮਾਂ ਦੀ ਮਿਲਣੀ ਹੋਣ ਲੱਗੀ ਤਾਂ ਵਾਜਿਆਂ, ਨਗਾਰਿਆਂ, ਢੋਲਕੀਆਂ, ਛੈਣਿਆਂ ਅਤੇ ਆਤਿਸ਼ਬਾਜ਼ੀ ਦੇ ਗੋਲੇ, ਪਟਾਕੇ, ਹਵਾਈਆਂ ਦੀਆਂ ਆਵਾਜ਼ਾਂ ਸੁਣ ਕੇ ਲਾਗੇ ਦੇ ਪਿੰਡਾਂ ਦੇ ਬਹੁਤ ਲੋਕ ਰੌਣਕ ਵੇਖਣ ਵਾਸਤੇ ਆਣ ਇਕੱਠੇ ਹੋਏ। ਜਦ ਜੰਨ ਬਟਾਲੇ ਨਗਰ ਵਿੱਚੋਂ ਢੁਕਾਓ ਵਾਸਤੇ ਲੰਘਣ ਲੱਗੀ ਤਾਂ ਵੇਖਣ ਵਾਲੇ ਇਸਤਰੀ ਮਰਦਾਂ ਅਤੇ ਬੱਚੇ ਬੁੱਢਿਆਂ ਨਾਲ ਸ਼ਹਿਰ ਦੀਆਂ ਸਭ ਗਲੀਆਂ, ਕੋਠੇ ਤੇ ਬਾਜ਼ਾਰ ਖਚਾ-ਖਚ ਹੋ ਗਏ। ਵੇਖਣ ਵਾਲਿਆਂ ਵਿੱਚੋਂ ਕੋਈ ਲਾੜੇ ਗੁਰੂ ਜੀ ਉੱਤੇ ਫੁੱਲ ਵਰਖਾ ਕਰਦੇ ਸੀ ਅਤੇ ਕੋਈ ਕਿਉੜਾ ਗੁਲਾਬ ਆਦਿ ਛਿੜਕ ਰਿਹਾ ਸੀ। ਹਰ ਕੋਈ ਗੁਰੂ ਜੀ ਦਾ ਨੂਰਾਨੀ ਚਿਹਰਾ ਤੇ ਫੱਬਤ ਵੇਖ ਕੇ ਵਾਹ ਵਾਹ ਕਰ ਰਿਹਾ ਸੀ। ਇਸ ਤਰ੍ਹਾਂ ਬੜੀ ਸੱਜ ਧੱਜ ਨਾਲ ਬਾਜ਼ਾਰਾਂ ਵਿੱਚੋਂ ਲੰਘ ਕੇ ਜੰਨ ਮੂਲ ਚੰਦ ਦੇ ਘਰ ਪਹੁੰਚ ਗਈ। ਆਪਣੀ ਕੁੱਲ ਰੀਤੀ ਅਨੁਸਾਰ ਇਸ ਸਮੇਂ ਦੀਆਂ ਰਸਮਾਂ ਪੂਰੀਆਂ ਕਰਕੇ ਜੰਨ ਨੂੰ ਇੱਕ ਸੁੰਦਰ ਜਗ੍ਹਾ ਤੇ ਡੇਰਾ ਕਰਾ ਦਿੱਤਾ ਗਿਆ। ਸੰਧਿਆ ਸਮੇਂ ਆਤਿਸ਼ਬਾਜ਼ੀ ਤੇ ਹੋਰ ਢੋਲ ਨਫੀਰਿਆਂ ਨਾਲ ਖੂਬ ਰੌਣਕਾਂ ਕਰਕੇ ਜੰਨ ਨੇ ਪ੍ਰਸ਼ਾਦ ਛਕ ਕੇ ਡੇਰੇ ਆਣ ਵਿਸ਼ਰਾਮ ਕੀਤਾ। ਅੰਮ੍ਰਿਤ ਵੇਲੇ ਹੀ ਮੂਲ ਚੰਦ ਜੀ ਨੇ ਲਾਵਾਂ ਕਰਨ ਵਾਸਤੇ ਸੁਨੇਹਾ ਭੇਜ ਦਿੱਤਾ। ਮਹਿਤਾ ਕਾਲੂ ਜੀ ਆਪਣੇ ਸੰਬੰਧੀਆਂ ਸਹਿਤ ਸਤਿਗੁਰ ਨਾਨਕ ਜੀ ਨੂੰ ਨਾਲ ਲੈ ਕੇ ਮੂਲ ਚੰਦ ਦੇ ਘਰ ਪਹੁੰਚ ਗਏ। ਇਸ ਤੋਂ ਪਹਿਲਾਂ ਪੰਡਤ ਨੇ ਵੇਦੀ ਹੇਠਾਂ ਚੌਂਕ ਦੇ ਪਾਸ ਬਿਠਾ ਕੇ ਉਹਨਾਂ ਦੇ ਖੱਬੇ ਪਾਸੇ ਮੂਲ ਚੰਦ ਜੀ ਨੇ ਆਪਣੀ ਲੜਕੀ ਨੂੰ ਬਿਠਾ ਦਿੱਤਾ। ਹੋਰ ਧੇਤੇ ਪੁਤੇਤੇ ਸਾਕ ਸੰਬੰਧੀ ਚਾਰ ਚੁਫੇਰੇ ਬੈਠ ਗਏ। ਜਦ ਪੰਡਤ ਨੇ ਵੇਦ ਮੰਤਰ ਪੜ੍ਹ ਕੇ ਰੀਤੀ ਅਨੁਸਾਰ ਲਾਵਾਂ ਕਰਾ ਕੇ ਵਿਆਹ ਦੀ ਰਸਮ ਸੰਪੂਰਨ ਕਰ ਦਿੱਤੀ ਤਾਂ ਸਭ ਪਾਸਿਆਂ ਤੋਂ ਮਹਿਤਾ ਕਾਲੂ ਜੀ ਤੇ ਮੂਲ ਚੰਦ ਜੀ ਨੂੰ ਵਧਾਈਆਂ ਮਿਲਣ ਲੱਗੀਆਂ। ਖੁਸ਼ੀਆਂ ਨਾਲ ਜੰਝ ਆਪਣੇ ਡੇਰੇ ਚਲੀ ਗਈ। ਡੇਰੇ ਜਾ ਕੇ ਸਭ ਜਾਂਝੀਆਂ ਨੇ ਇਸ਼ਨਾਨ ਕਰਕੇ ਨਵੇਂ ਕੱਪੜੇ ਪਹਿਨ ਕੇ ਆਪਣੇ ਆਪ ਨੂੰ ਸਜਾ ਲਿਆ। ਉਪਰੰਤ ਮੂਲ ਚੰਦ ਜੀ ਵੱਲੋਂ ਪ੍ਰਸ਼ਾਦ ਛਕਣ ਦਾ ਸੱਦਾ ਆ ਗਿਆ। ਸਾਰੇ ਜਾਂਝੀਆਂ ਨੇ ਲਾੜੇ ਗੁਰੂ ਜੀ ਨੂੰ ਆਪਣੇ ਅੱਗੇ ਲਾ ਲਿਆ ਤੇ ਆਪ ਪਿੱਛੇ ਲੱਗ ਕੇ ਵਾਜੇ ਵਜਾਉਂਦੇ ਅਤੇ ਆਤਿਸ਼ਬਾਜ਼ੀਆਂ ਚਲਾਉਂਦੇ ਹੋਏ ਮੂਲ ਚੰਦ ਜੀ ਦੇ ਘਰ ਭੋਜਨ ਸਥਾਨ ਤੇ ਜਾ ਬਿਰਾਜੇ। ਜਾਂਝੀਆਂ ਨੂੰ ਰੰਗਾ ਰੰਗ ਦੀਆਂ ਸੁੰਦਰ ਵਿਛਾਈਆਂ ਤੇ ਬਿਠਾ ਕੇ ਨਾਨਾ ਪ੍ਰਕਾਰ ਦੇ ਰਸਦਾਇਕ ਖੱਟੇ ਮਿੱਠੇ ਭੋਜਨਾਂ ਨਾਲ ਨਿਵਾਜਿਆ ਗਿਆ। ਸਭ ਨੇ ਬੜੀ ਪ੍ਰਸੰਨਤਾ ਨਾਲ ਆਪਣੇ ਮਨ ਭਾਉਂਦੇ ਭੋਜਨ ਛਕੇ। ਉਪਰੰਤ ਜੰਨ ਆਪਣੇ ਨਿਵਾਸ ਸਥਾਨ ਤੇ ਆ ਗਈ ਅਤੇ ਗੁਰੂ ਜੀ ਨੂੰ ਇਸਤਰੀਆਂ ਨੇ ਆਪਣੀਆਂ ਰਹੁ ਰੀਤਾਂ ਕਰਨ ਵਾਸਤੇ ਘਰ ਹੀ ਬਿਠਾ ਲਿਆ। ਇਸ ਤਰ੍ਹਾਂ ਰਾਤ ਨੂੰ ਵੀ ਮੂਲ ਚੰਦ ਜੀ ਨੇ ਜੰਨ ਨੂੰ ਬਹੁਤ ਚੰਗੇ ਭੋਜਨ ਤੇ ਫਲ ਮੇਵੇ ਆਦਿ ਛਕਾਏ। ਦੂਸਰੇ ਦਿਨ ਮੂਲ ਚੰਦ ਜੀ ਨੇ ਸਵੇਰ ਦਾ ਪ੍ਰਸ਼ਾਦ ਛਕ ਕੇ ਗਹਿਣਾ, ਕੱਪੜਾ, ਬਰਤਨ ਅਤੇ ਹੋਰ ਅਨੇਕ ਪਦਾਰਥ ਮਹਿਤਾ ਕਾਲੂ ਜੀ ਦੇ ਸਪੁਰਦ ਕਰਕੇ ਹੱਥ ਜੋੜ ਕੇ ਆਖਿਆ ਕਿ ਮੈਂ ਤੁਹਾਡਾ ਕੁਝ ਦੇਣ ਜੋਗਾ ਨਹੀਂ ਹਾਂ, ਮੇਰੇ ਵੱਲੋਂ ਇਹ ਤਿਲ ਫੁੱਲ ਹਾਜ਼ਰ ਹੈ, ਇਸ ਨੂੰ ਪ੍ਰਵਾਨ ਕਰੋ। ਹੋਰ ਮੈਂ ਤੁਹਾਡੀ ਅੰਨ ਜਲ ਦੀ ਸੇਵਾ ਵੀ ਪੂਰੀ ਤਰ੍ਹਾਂ ਨਹੀਂ ਕਰ ਸਕਿਆ, ਉਸ ਦੀ ਮੈਂ ਖਿਮਾ ਮੰਗਦਾ ਹਾਂ। ਮੂਲ ਚੰਦ ਜੀ ਦੇ ਇਹ ਨਿਮਰਤਾ ਭਰਪੂਰ ਬਚਨ ਸੁਣ ਕੇ ਮਹਿਤਾ ਕਾਲੂ ਜੀ ਬੜੇ ਸਨਮਾਨ ਨਾਲ ਆਖਦੇ ਹਨ, ਚੋਣਾ ਜੀ, ਤੁਸਾਂ ਸਾਡੇ ਘਰ ਬਾਰ ਭਰ ਦਿੱਤੇ ਹਨ, ਦਿੱਤ ਖੱਟ ਦੇਣ ਵਿੱਚ ਕੋਈ ਊਣਤਾਈ ਨਹੀਂ ਛੱਡੀ, ਸਾਡੇ ਅੰਨ ਜਲ ਦੀ ਸੇਵਾ ਵੀ ਬਹੁਤ ਕੀਤੀ ਹੈ, ਜਿਸ ਦਾ ਮੈਂ ਕਥਨ ਨਹੀਂ ਕਰ ਸਕਦਾ। ਮਹਿਤਾ ਕਾਲੂ ਜੀ ਨੇ ਗਰੀਬਾਂ ਤੇ ਮੰਗਤਿਆਂ ਨੂੰ ਬਹੁਤ ਧਨ ਵੰਡਿਆ, ਜਿਸ ਨਾਲ ਮਹਿਤਾ ਜੀ ਦਾ ਬਹੁਤ ਜਸ ਫੈਲਿਆ। ਉਪਰੰਤ ਜੰਨ ਵਿਦਾ ਹੋ ਕੇ ਸੁਲਤਾਨਪੁਰ ਨੂੰ ਚੱਲ ਪਈ। ਇਸ ਤਰ੍ਹਾਂ ਜਸ ਫੈਲਾ ਕੇ ਬਰਾਤ ਚੱਲ ਪਈ ਅਤੇ ਜਿਨ੍ਹਾਂ ਜਿਨ੍ਹਾਂ ਥਾਵਾਂ ਤੇ ਆਉਂਦੀ ਵਾਰ ਮੁਕਾਮ ਕੀਤੇ ਸਨ, ਉੱਥੇ ਉੱਥੇ ਹੀ ਕਰਦੀ ਵਾਪਸੀ ਆ ਰਹੀ ਸੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।